ਕਹਿੰਦਾ ਮੇਰੀ ਸੱਸ ਮੈਨੂੰ ਘੁੱਟ ਕੇ ਜੱਫੀ ਪਾ ਕੇ ਮਿਲਦੀ ਆ ਤੇ ਮੇਰੇ ਮੋਢੇ ਤੇ ਦੰਦੀ ਵੱਢਦੀ ਆ। ਕਹਿੰਦਾ ਤੇ ਐਡੀ ਕੁ ਜ਼ੋਰ ਦੀ ਦੰਦੀ ਵੱਢਦੀ ਆ ਵੀ ਮੇਰੀ ਇੱਕ ਚੀਕ ਨਹੀਂ ਨਿਕਲਦੀ, ਤੇ ਹੌਲੀ ਕੁ ਮੇਰੇ ਕੰਨ 'ਚ ਕਹਿ ਦਿੰਦੀ ਆ ਵੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਜਿਹੜੇ ਭਰਾ ਦੀ ਹੱਡ ਬੀਤੀ ਤੁਹਾਨੂੰ ਸੁਣਾਉਣ ਲੱਗੇ ਆ ਨਾ ਬਈ, ਇਹ ਗੱਲ ਸੁਣ ਕੇ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜੂਗੀ ਕਿ ਆ ਵੀ ਕੁਝ ਦੁਨੀਆ ਤੇ ਹੋਈ ਜਾਂਦਾ। ਜਿਹੜਾ ਮੁੰਡਾ ਹੁੰਦਾ ਉਹ ਅੱਜ ਕੱਲ੍ਹ ਬਈ USA ਦੇ ਵਿੱਚ ਰਹਿ ਰਿਹਾ ਤੇ ਬਾਈ ਦਾ ਜਿਹੜਾ ਪਹਿਲਾ ਵਿਆਹ ਹੁੰਦਾ ਉਹ ਵੀ USA ਦੀ ਕੁੜੀ ਨਾਲ ਹੁੰਦਾ। ਕੁੜੀ ਵੈਸੇ ਹੁੰਦੀ ਇੰਡੀਆ ਦੀ ਆ ਪਰ ਰਹਿੰਦੀ USA ਹੁੰਦੀ ਆ। ਉਹ ਬਾਈ ਨਾਲ ਵਿਆਹ ਹੋ ਜਾਂਦਾ। ਚਲੋ ਜੀ, ਵਿਆਹ ਤੋਂ ਕੁਝ ਕੁ ਮਹੀਨਿਆਂ ਬਾਅਦ ਉਹਨਾਂ ਦਾ ਆਪਸ ਦੇ ਵਿੱਚ ਉਹ ਕੰਜਰ ਕਲੇਸ਼ ਵੱਧ ਜਾਂਦਾ ਤੇ ਬਾਈ ਦਾ ਤਲਾਕ ਹੋ ਜਾਂਦਾ। ਬਾਈ ਕਹਿੰਦਾ ਮੈਨੂੰ ਤਾਂ ਹੱਥ ਕਹਿੰਦਾ ਬਾਈ ਲੱਗੇ ਹੋਏ ਸੀਗੇ। ਕਹਿੰਦਾ ਮੈਂ ਸੋਚਿਆ ਵੀ ਹੁਣ ਤਾਂ ਬਾਈ ਵਿਆਹ ਪੰਜਾਬ ਦੀ ਕਿਸੇ ਕੁੜੀ ਨਾਲ ਕਰਾਵਾਂਗੇ, ਵੀ ਅੱਗੇ USA ਦੀ ਕੁੜੀ ਨਾਲ ਕਰਾ ਕੇ ਦੇਖ ਲਿਆ ਹਨਾ, ਮੰਨ ਲਓ ਨਹੀਂ ਤੋੜ ਚੜ੍ਹਿਆ, ਵੀ ਹੁਣ ਪੰਜਾਬ ਵਿਆਹ ਕਰਾਉਂਦੇ ਆ। ਕਹਿੰਦਾ ਉਹ ਮਾੜੀ ਕਿਸਮਤ ਮੇਰੀ ਸੀ ਵੀ ਜਿਹੜਾ ਇੱਕ ਬੰਦਾ ਮੇਰੇ ਨਾਲ ਕੰਮ ਕਰਦਾ ਸੀ ਉਹ ਮੈਨੂੰ ਕਹਿੰਦਾ ਵੀ ਮੇਰੀ ਨਿਗਾਹ ਦੇ ਵਿੱਚ ਇੱਕ ਘਰ ਹੈਗਾ, ਕੁੜੀ ਬਹੁਤ ਸੋਹਣੀ ਆ, ਕੁੜੀ ਕੋਰਸ ਕਰਦੀ ਆ, ਤੈਨੂੰ ਮੈਂ ਉਹਦਾ ਰਿਸ਼ਤਾ ਕਰਾ ਦਿੰਦਾ। ਕਹਿੰਦਾ ਚਲੋ ਜੀ, ਮੈਂ ਕਿਹਾ ਵੀ ਠੀਕ ਆ, ਮੰਗਾ ਫੋਟੋ। ਕਹਿੰਦਾ ਉਹ ਪਤੰਦਰ ਨੇ ਮਾਰਿਆ ਫੋਨ ਤੇ 15 ਮਿੰਟਾਂ ਬਾਅਦ ਕਹਿੰਦਾ ਕੁੜੀ ਦੀ ਫੋਟੋ ਆ ਗਈ ਤੇ ਮੈਨੂੰ ਦਿਖਾਤੀ। ਜਦੋਂ ਮੈਂ ਕੁੜੀ ਦੀ ਫੋਟੋ ਵੇਖੀ, ਮੈਂ ਕਿਹਾ ਵੀ ਇਹ ਤਾਂ ਸੋਹਣੀ ਸੁਨੱਖੀ ਹੈ, ਵੀ ਚਲੋ ਠੀਕ ਆ, ਵੀ ਮਨਜ਼ੂਰ ਆ। ਕਹਿੰਦਾ ਮੈਂ ਫੋਟੋ ਪੰਜਾਬ 'ਚ ਆਪਦੇ ਮਾਂ ਪਿਓ ਨੂੰ ਪਾਉਣਾ। ਚਲੋ ਜੀ, ਉਹ ਵੇਖਦੇ, ਕਹਿੰਦੇ ਵੀ ਹਾਂ ਕੁੜੀ ਸੋਹਣੀ ਆ, ਸਾਨੂੰ ਪਸੰਦ ਆ। ਕਹਿੰਦਾ ਚਲੋ ਜੀ, ਮੇਰੀ ਫੋਟੋ ਚੱਕ ਕੇ ਕੁੜੀ ਵਾਲਿਆਂ ਦੇ ਘਰੇ ਪਾ ਆਂਦਾ ਤੇ ਉਹ ਮੈਨੂੰ ਪਸੰਦ ਕਰ ਲੈਂਦੇ। ਚਲੋ ਜੀ, ਕਹਿੰਦਾ ਵਿਆਹ ਪੱਕ ਠੱਕ ਹੋ ਜਾਂਦੀ ਹੈ, ਵਿਆਹ ਦਾ ਦਿਨ ਹੋ ਜਾਂਦਾ ਪੱਕਾ। ਕਹਿੰਦਾ ਮੈਂ ਬੜੇ ਚਾਈਂ ਚਾਈਂ ਕਰਾਉਣਾ ਉਧਰੋਂ ਟਿਕਟ ਜਦੋਂ ਤੇ ਆ ਜਾਂਦਾ ਪੰਜਾਬ। ਕਹਿੰਦਾ ਬਾਈ ਮੈਂ ਸਿਰਫ 15 ਬੰਦੇ ਬਰਾਤ 'ਚ ਲੈ ਕੇ ਜਾਂਦਾ ਤੇ ਗੁਰੂ ਘਰ ਜਾ ਕੇ ਸਿੱਧੀਆਂ ਲਾਵਾਂ ਲੈਣਾ। ਉੱਥੇ ਗੁਰੂ ਘਰ ਦੇ ਵਿੱਚ ਖੜ੍ਹ ਕੇ ਅਸੀਂ ਕੱਪ ਕੱਪ ਚਾਹ ਦਾ ਪੀਂਦੇ ਹਾਂ ਤੇ ਕੁੜੀ ਨੂੰ ਲੈ ਕੇ ਘਰ ਆ ਜਾਂਦੇ। ਕਹਿੰਦਾ ਚਲੋ ਜੀ, ਸਾਰਾ ਕੁਝ ਬਹੁਤ ਵਧੀਆ ਹੁੰਦਾ। ਤੇ ਜਦੋਂ ਕਹਿੰਦਾ ਮੈਂ ਪਹਿਲੀ ਵਾਰ ਕੁੜੀ ਨੂੰ ਲੈਣ ਜਾਂਦਾ ਪੇਕਿਆਂ ਤੋਂ, ਕਿਉਂਕਿ 2 ਕੁ ਦਿਨਾਂ ਬਾਅਦ ਕੁੜੀ ਵਾਲੇ ਕੁੜੀ ਨੂੰ ਲੈ ਜਾਂਦੇ ਆ, ਉਸ ਤੋਂ ਬਾਅਦ ਕਹਿੰਦਾ ਜਦੋਂ ਮੈਂ ਕੁੜੀ ਨੂੰ ਉੱਥੇ ਲੈਣ ਜਾਂਦਾ, ਨਾਲ ਮੇਰਾ ਮਾਂ ਪਿਓ ਵੀ ਜਾਂਦਾ। ਕਹਿੰਦਾ ਉਦੋਂ, ਹੁਣ ਗੱਲ ਸੁਣ ਕੇ ਨਾ ਤੁਸੀਂ ਹੈਰਾਨ ਹੋ ਜਾਓਗੇ ਤੇ ਮੈਨੂੰ ਵੀ ਸ਼ਰਮ ਆਈ ਜਾਂਦੀ ਹੈ ਗੱਲ ਦੱਸਣ ਲੱਗਿਆ, ਮੈਂ ਤੁਹਾਨੂੰ ਗੱਲ ਕਿਵੇਂ ਦੱਸਾਂ। ਕਹਿੰਦਾ ਮੇਰੀ ਸੱਸ ਮੈਨੂੰ ਘੁੱਟ ਕੇ ਜੱਫੀ ਪਾ ਕੇ ਮਿਲਦੀ ਆ ਤੇ ਮੇਰੇ ਮੋਢੇ ਤੇ ਦੰਦੀ ਵੱਢਦੀ ਆ। ਕਹਿੰਦਾ ਤੇ ਐਡੀ ਕੁ ਜ਼ੋਰ ਦੀ ਦੰਦੀ ਵੱਢਦੀ ਆ ਵੀ ਮੇਰੀ ਇੱਕ ਚੀਕ ਨਹੀਂ ਨਿਕਲਦੀ, ਤੇ ਹੌਲੀ ਕੁ ਮੇਰੇ ਕੰਨ 'ਚ ਕਹਿ ਦਿੰਦੀ ਆ ਵੀ ਇਹ ਗੱਲ ਬਾਅਦ 'ਚ ਕਰਾਂਗੇ। ਕਹਿੰਦਾ ਹੁਣ ਮੈਂ ਸਾਰਿਆਂ ਦੇ ਸਾਹਮਣੇ, ਸਾਰਿਆਂ 'ਚ ਕੀ ਰੌਲਾ ਪਾਉਂਦਾ ਵੀ ਮੇਰੀ ਸੱਸ ਨੇ ਮੇਰੇ ਮੋਢੇ ਦੰਦੀ ਵੱਢਤੀ। ਕਹਿੰਦਾ ਪਿੱਛੇ ਮੇਰੇ ਮਾਂ ਪਿਓ ਖੜ੍ਹੇ ਹੋਏ ਸੀ ਸਾਰੇ। ਕਹਿੰਦਾ ਚਲੋ ਜੀ, ਮੈਂ ਉਹ ਗੱਲ ਨੂੰ ਦਿਲ 'ਚ ਦੱਬ ਲੈਂਦਾ। ਜਦੋਂ ਮੈਂ ਆਪਦੀ ਘਰਵਾਲੀ ਨੂੰ ਪੇਕਿਆਂ ਤੋਂ ਲੈ ਕੇ ਘਰੇ ਆਉਣਾ ਤੇ ਮੈਂ ਰਾਤ ਨੂੰ ਉਹਨੂੰ ਦੱਸਦਾ ਵੀ ਤੇਰੀ ਮਾਂ ਨੇ ਆਹ ਕਰਤੂਤ ਕੀਤੀ ਹੈ ਵੀ ਮੇਰੇ ਮੋਢੇ ਦੰਦੀ ਵੱਢੀ। ਉਹ ਕਹਿੰਦੀ ਮੇਰੀ ਮਾਂ ਨੇ ਤੇ ਵੈਸੇ ਲਾਡ ਪਿਆਰ 'ਚ ਵੱਢਤੀ ਹੋਊਗੀ, ਕਿਤੇ ਜ਼ਿਆਦਾ ਵੱਢੀ ਗਈ ਉਹਨੇ, ਕਿੱਡੀ ਗੱਲ ਆ। ਉਹ ਕਹਿੰਦਾ ਭੈਣ ਦੇ ਨਾਂ, ਕਹਿੰਦਾ ਲਾਡ ਪਿਆਰ ਵੀ ਸੱਸ ਵੀ ਕਿਤੇ ਦੰਦੀਆਂ ਵੱਢਦੀ ਹੁੰਦੀ ਆ। ਕਹਿੰਦਾ ਚਲੋ ਜੀ, ਮੇਰੀ ਘਰ ਵਾਲੀ ਨੇ ਉਹ ਗੱਲ ਸੀਰੀਅਸ ਨਹੀਂ ਲਈ ਵੀ ਚਲੋ ਜੀ ਉਸ ਗੱਲ ਤੇ ਮਿੱਟੀ ਪੈ ਗਈ। ਕਹਿੰਦਾ ਚਲੋ ਜੀ, ਤੇ ਕੋਰਸ ਕਾਰਸ ਕਰਦੀ, ਮੈਂ ਉਹਦੀਆਂ ਫੀਸਾਂ ਫੂਸਾਂ ਭਰ ਕੇ ਤੇ 2-3 ਮਹੀਨਿਆਂ ਬਾਅਦ ਮੈਂ ਵਾਪਸ USA ਚਲਾ ਜਾਂਦਾ।
ਕਹਿੰਦਾ ਉੱਧਰੋਂ ਜੀ ਮੈਂ ਇਹਨੂੰ ਫੋਨ ਵੀ ਭੇਜਦਾ, ਵਾਧੂ ਪੈਸੇ ਵੀ ਪਾਉਣਾ, ਲੈਪਟਾਪ ਵੀ ਭੇਜਦਾ, ਹੋਰ ਇਹਨੂੰ ਗੋਲਡ ਗਾਲਡ ਬਣਾ ਕੇ ਵੀ ਦੇਣਾ। ਕਹਿੰਦਾ ਜਿੰਨੇ ਮੈਂ ਉੱਧਰੋਂ ਪੈਸੇ ਪਾਉਂਦਾ ਸੀ, ਜੇ 50,000 ਪਾਉਂਦਾ ਸੀ ਤਾਂ 30,000 ਚੱਕ ਕੇ ਇਹਦੀ ਮਾਂ ਨੂੰ ਪਾ ਦਿਆ ਕਰੇ। ਕਹਿੰਦਾ ਉਹ ਗੱਲਾਂ ਮੈਨੂੰ ਬਾਅਦ 'ਚ ਪਤਾ ਲੱਗੀਆਂ। ਕਹਿੰਦਾ ਮਾੜੀ ਕਿਸਮਤ ਨੂੰ ਬਈ ਜਿੱਥੇ ਕੋਰਸ ਕਰਦੇ ਸੀ, ਉੱਥੇ ਕੁੜੀਆਂ ਦੀਆਂ ਸਹੇਲੀਆਂ ਰੀਲਾਂ ਰੂਲਾਂ ਪਾਉਂਦੀਆਂ ਸੀ, ਉਹਨਾਂ ਵੱਲ ਵੇਖ ਕੇ ਇਹਨੇ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ। ਤਾਂ ਬਈ ਜਦੋਂ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ ਤੇ ਮੈਂ ਉੱਧਰੋਂ ਫੋਨ ਲਾਇਆ ਵੀ ਤੂੰ ਆਹ ਕੰਮ ਨਾ ਕਰ, ਵੀ ਆਪਣੇ ਕੋਲ ਕਿਹੜੀ ਗੱਲ ਦੀ ਕਮੀ ਆ ਹਨਾ, ਵੀ ਲੋਕੀ ਤਾਂ ਅਮਰੀਕਾ ਜਾਣ ਨੂੰ ਤਰਸਦੇ ਆ ਤੇ ਆਪਣੇ ਕੋਲ ਤਾਂ ਅਮਰੀਕਾ ਦੇ ਡਾਲਰ ਆਉਂਦੇ ਆ, ਵੀ ਤੈਨੂੰ ਕੀ ਲੋੜ ਆ ਕੰਮ ਕਰਨ ਦੀ ਹਨਾ, ਵੀ ਤੂੰ ਛੱਡ ਪਰੇ, ਇਹ ਕੰਮ ਨਾ ਕਰ, ਤੂੰ ਆਪਦਾ ਪੜ੍ਹਨ ਲਿਖਣ ਵੱਲ ਧਿਆਨ ਦੇ। ਕਹਿੰਦਾ ਚਲੋ ਜੀ ਇਹ ਨਹੀਂ ਮੰਨਦੀ। ਚਲੋ ਜੀ ਮੈਂ ਇਹਦੀ ਮਾਂ ਨੂੰ ਫੋਨ ਲਾਉਣਾ ਤੇ ਜਦੋਂ ਇਹਦੀ ਮਾਂ ਨੂੰ ਫੋਨ ਲਾਉਣਾ, ਇਹਦੀ ਮਾਂ ਅੱਗੋਂ ਪਤਾ ਕੀ ਕਹਿੰਦੀ, ਵੀ ਜਾਣੀ ਕਿ ਮੈਂ ਜਦੋਂ ਆਪਦੀ ਸੱਸ ਨੂੰ ਫੋਨ ਲਾਉਣਾ, ਉਹ ਕਹਿੰਦੀ ਫਿਰ ਕੀ ਹੋ ਗਿਆ, ਇਹਦਾ ਅੱਜ ਕੱਲ੍ਹ ਟ੍ਰੈਂਡ ਚੱਲਦਾ, ਦੁਨੀਆਦਾਰੀ ਆ, ਹੁਣ ਪਹਿਲਾਂ ਵਾਲੀਆਂ ਗੱਲਾਂ ਥੋੜ੍ਹਾ ਰਹਿ ਗਈਆਂ, ਅੱਜ ਕੱਲ੍ਹ ਤਾਂ ਜੰਮਦੇ ਜਵਾਕ ਰੀਲਾਂ ਪਾਈ ਜਾਂਦੇ ਆ, 60-60, 70-70 ਸਾਲਾਂ ਦੇ ਬੁੱਢੇ ਬੁੱਢੀਆਂ ਰੀਲਾਂ ਪਾਈ ਜਾਂਦੇ, ਜੇ ਮੇਰੀ ਧੀ ਨੇ ਰੀਲ ਪਾ ਲਈ ਤੇ ਕਿਹੜਾ ਦੱਸੋ ਕੋਈ ਵੱਖਰੀ ਗੱਲ ਹੋ ਗਈ। ਕਹਿੰਦਾ ਚਲੋ ਜੀ ਮੈਂ ਚੁੱਪ ਕਰ ਗਿਆ, ਵੀ ਜਦੋਂ ਹੁਣ ਜੇ ਕਿਸੇ ਨੂੰ ਕਿਹਾ, ਉਹਦੀ ਮਾਂ ਨੂੰ ਕਿਹਾ ਤਾਂ ਅੱਗੋਂ ਉਹਦੀ ਮਾਂ ਨੇ ਵੀ ਆਹ ਜਵਾਬ ਦੱਸਤਾ ਤੇ ਹੁਣ ਕੀ ਬੋਲਾਂ ਹਨਾ। ਕਹਿੰਦਾ ਚੱਲ ਮੈਂ ਉਸ ਗੱਲ ਤੇ ਕਹਿੰਦਾ ਵੀ ਚੱਲ ਛੱਡ ਪਰਾਂ, ਵੀ ਚੱਲ ਪਹਿਲਾਂ ਵੀ ਤਲਾਕ ਹੋਇਆ ਹਨਾ, ਵੀ ਚੱਲ ਹੁਣ ਦੁਬਾਰਾ ਵੀ ਕਿਤੇ ਉਹ ਕੰਜਰ ਕਲੇਸ਼ ਫੇਰ ਨਾ ਸ਼ੁਰੂ ਹੋ ਜਾਵੇ, ਵੀ ਚੱਲ ਮਿੱਟੀ ਪਾ ਮਨਾ ਇਸ ਗੱਲ ਤੇ। ਕਹਿੰਦਾ ਜਦੋਂ ਬਈ ਰੀਲਾਂ ਪਾਈ ਜਾਂਦੀ ਤੇ ਰੀਲਾਂ ਪਾਉਣ ਦੇ ਦੌਰਾਨ ਇਹਨੂੰ ਇੱਕ ਮੁੰਡਾ ਮੈਸੇਜ ਕਰਦਾ ਤੇ ਉਸ ਮੁੰਡੇ ਨਾਲ ਇਹ ਚੈਟ ਕਰਨ ਲੱਗ ਜਾਂਦੀ ਆ, ਤੇ ਉਹ ਮੁੰਡਾ ਹੁੰਦਾ ਦੁਬਈ ਦਾ। ਕਹਿੰਦਾ ਜਦੋਂ ਉਹਦੇ ਨਾਲ ਚੈਟ ਕਰਨ ਲੱਗ ਜਾਂਦੀ ਆ ਤੇ ਜਦੋਂ ਉਹਨੂੰ ਦੱਸਦੀ ਆ ਕਿ ਮੈਂ ਵਿਆਹੀ ਹੋਈ ਆ, ਤੇ ਜਦੋਂ ਇਹ ਕਹਿੰਦਾ ਮੇਰੀ ਫੋਟੋ ਉਹਨੂੰ ਪਾਉਂਦੀ ਵੀ ਆਹ ਮੇਰਾ ਘਰ ਵਾਲਾ, ਕਹਿੰਦਾ ਉਹ ਫੋਟੋ ਦੇਖਦਾ ਤੇ ਉਹ ਕਹਿੰਦਾ ਇਹ ਤਾਂ ਮੇਰਾ ਦੋਸਤ ਆ। ਕਹਿੰਦਾ ਜਦੋਂ ਮੇਰੀ ਘਰ ਵਾਲੀ ਨੂੰ ਕਹਿੰਦਾ ਵੀ ਮੇਰਾ ਦੋਸਤ ਆ, ਤੇ ਕਹਿੰਦਾ ਮੇਰੀ ਘਰ ਵਾਲੀ ਨੂੰ ਕਹਿੰਦੀ ਵੀ ਜੋ ਵੀ ਤੇਰਾ ਹੈਗਾ ਤੂੰ ਇਹ ਗੱਲ ਤੇ ਮਿੱਟੀ ਪਾ, ਆਪਾਂ ਦੋਵੇਂ ਆਪਸ 'ਚ ਗੱਲਬਾਤ ਕਰਦੇ ਹਾਂ, ਤੂੰ ਸਾਰੀਆਂ ਟੈਨਸ਼ਨਾਂ ਛੱਡ ਦੇ। ਜਦੋਂ ਮੇਰੇ ਦੋਸਤ ਨੂੰ ਪਤਾ ਲੱਗਦਾ ਵੀ ਇਹ ਤਾਂ ਮੇਰੇ ਦੋਸਤ ਦੀ ਘਰ ਵਾਲੀ ਹੈ, ਕਹਿੰਦਾ ਉਹ ਚੈਟ ਕਰਨਾ ਬੰਦ ਕਰ ਦਿੰਦਾ। ਤੇ ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਮੇਰੀ ਸੱਸ ਹੁੰਦੀ ਆ, ਉਹ ਉਸ ਮੁੰਡੇ ਨੂੰ ਫੋਨ ਕਰਕੇ ਕਹਿੰਦੀ ਆ ਵੀ ਤੂੰ ਇਹ ਰਿਲੇਸ਼ਨ ਕੰਟੀਨਿਊ ਰੱਖ, ਜੇ ਭਾਵੇਂ ਉਹ ਤੇਰਾ ਦੋਸਤ ਆ, ਕੁਛ ਵੀ ਆ, ਤੂੰ ਕਿਸੇ ਕੋਲੇ ਕੋਈ ਗੱਲ ਨਾ ਕਰੀਂ, ਵੀ ਤੁਸੀਂ ਆਪਦਾ ਰਿਲੇਸ਼ਨ ਚਲਾਓ ਟੈਨਸ਼ਨ ਫਰੀ, ਤੁਹਾਨੂੰ ਕਿਸੇ ਡਰਨ ਦੀ ਕੋਈ ਲੋੜ ਨਹੀਂ। ਕਹਿੰਦਾ ਚਲੋ ਜੀ ਕਈ ਬੰਦੇ ਖਾਨਦਾਨੀ ਵੀ ਹੁੰਦੇ ਹਨਾ, ਕਈ ਦੋਸਤ ਖਾਨਦਾਨੀ ਵੀ ਹੁੰਦੇ। ਕਹਿੰਦਾ ਮੇਰਾ ਦੋਸਤ ਮੈਨੂੰ ਫੋਨ ਕਰਕੇ ਕਹਿੰਦਾ ਵੀ ਬਾਈ ਦੇਖ ਵੀ ਤੇਰੀ ਘਰ ਵਾਲੀ ਆਹ ਕੰਮ ਕਰੀ ਜਾਂਦੀ ਆ, ਵੀ ਮੈਨੂੰ ਪਹਿਲਾਂ ਨਹੀਂ ਸੀ ਪਤਾ ਉਹ ਤੇਰੀ ਘਰ ਵਾਲੀ ਆ, ਮੈਂ ਤਾਂ ਰੀਲਾਂ ਦੇਖ ਕੇ ਉਹਨੂੰ ਮੈਸੇਜ ਕਰਨੇ ਸ਼ੁਰੂ ਕਰਤੇ ਸੀ, ਚੈਟ ਕਰਨ ਲੱਗ ਗਈ ਸੀ। ਜਦੋਂ ਮੈਨੂੰ ਪਤਾ ਲੱਗਿਆ ਵੀ ਉਹ ਤੇਰੀ ਘਰ ਵਾਲੀ ਆ, ਉਸ ਤੋਂ ਬਾਅਦ ਮੈਂ ਉਹਦੇ ਨਾਲ ਚੈਟ ਨਹੀਂ ਕੀਤੀ। ਉਸ ਤੋਂ ਬਾਅਦ ਤੇਰੀ ਸੱਸ ਵੀ ਭਰਾਵਾ ਮੈਨੂੰ ਫੋਨ ਕਰਕੇ ਕਹਿੰਦੀ ਵੀ ਤੂੰ ਮੇਰੀ ਕੁੜੀ ਨਾਲ ਗੱਲਬਾਤ ਕਰ ਲਿਆ ਕਰ, ਵੀ ਟੈਨਸ਼ਨ ਫਰੀ ਹੋ ਕੇ। ਕਹਿੰਦਾ ਭਰਾਵਾ ਜੇ ਸਾਂਭਿਆ ਤਾਂ ਵੇਲਾ ਸਾਂਭ ਲਾ, ਵੀ ਆਹ ਗੱਲ ਹੋਈ ਪਈ ਆ। ਕਹਿੰਦਾ ਚਲੋ ਜੀ ਮੈਂ ਆਪਦੀ ਘਰ ਨੂੰ ਕਹਿੰਦਾ ਵੀ ਤੂੰ ਆਹ ਕੰਮ ਕਰਨੇ ਛੱਡ ਦੇ, ਵੀ ਕੋਈ ਫਾਇਦਾ ਨਹੀਂ ਹਨਾ, ਵੀ ਐਂ ਤੇਰੇ ਵੀ ਸ਼ਿਕਾਇਤਾਂ ਜਿਹੀਆਂ ਤੇਰੀਆਂ ਆਈਆਂ ਨੇ, ਵੀ ਹਟ ਜਾ। ਕਹਿੰਦਾ ਚਲੋ ਜੀ ਉਹ ਮੁੰਡਾ ਚੈਟ ਕਰਨੀ ਬੰਦ ਕਰ ਦਿੰਦਾ। ਕਹਿੰਦਾ ਹੁਣ ਮੈਂ ਤਾਂ USA ਬੈਠਾ ਹੋਣਾ, ਇਹ ਪੰਜਾਬ ਬੈਠੀ ਹੁੰਦੀ ਹੈ। ਕਹਿੰਦਾ ਉਸ ਤੋਂ ਬਾਅਦ ਇਹ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੀ ਹੈ। ਕਹਿੰਦਾ ਸਾਰਾ ਸਾਰਾ ਦਿਨ ਉਹਦੇ ਨਾਲ ਲੱਗੀ ਰਿਹਾ ਕਰੇ, ਲੱਗੀ ਰਿਹਾ ਕਰੇ। ਜੇ ਮੇਰੇ ਘਰ ਦੇ ਪੁੱਛਿਆ ਕਰਨ ਤੇ ਕਹਿ ਦਿਆ ਕਰੇ, ਬਾਹਰੋਂ ਮੇਰਾ ਨਾਂ ਲੈ ਦਿਆ ਕਰੇ ਵੀ ਉਹਦਾ ਫੋਨ ਆਇਆ।
ਕਹਿੰਦਾ ਚਲੋ ਜੀ, ਗੱਲਬਾਤ ਕਰਦੀ ਰਿਹਾ ਕਰੇ, ਕਰਦੀ ਰਿਹਾ ਕਰੇ। ਤੇ ਕਹਿੰਦਾ ਇੱਕ ਦਿਨ ਮੇਰੇ ਪਿਓ ਨੇ ਵੀ ਕਿਹਾ ਵੀ ਕੁੜੀਏ, ਵੀ ਉਹ ਉੱਧਰ ਕੰਮ ਕੁੰਮ ਵੀ ਕਰਦਾ ਜਾਂ ਸਾਰਾ ਦਿਨ ਤੇਰੇ ਨਾਲ ਹੀ ਗੱਲ ਕਰਦਾ ਰਹਿੰਦਾ? ਕਹਿੰਦਾ ਮੁੜ ਕੇ ਇਹਨੇ ਫੋਨ ਕੱਟ ਕੇ ਰੱਖਤਾ। ਕਹਿੰਦਾ ਉਸ ਤੋਂ ਬਾਅਦ ਮੇਰਾ ਭਰਾ ਫੋਨ ਕਰਦਾ ਵੀ ਇਸ ਤਰ੍ਹਾਂ ਭਾਬੀ ਸਾਰਾ ਦਿਨ ਫੋਨ ਤੇ ਗੱਲ ਕਰਦੀ ਰਹਿੰਦੀ, ਵੀ ਕਿਹਦੇ ਨਾਲ ਗੱਲ ਕਰਦੀ, ਤੇਰੇ ਨਾਲ ਕਰਦੀ ਹੈ ਜਾਂ ਕਿਸੇ ਹੋਰ ਨਾਲ ਕਰਦੀ ਹੈ, ਵੀ ਤੂੰ ਫਿਰ ਕੰਮ ਕੁੰਮ ਤੇ ਨਹੀਂ ਜਾਂਦਾ? ਉਹ ਕਹਿੰਦਾ ਭਰਾਵਾ, ਮੈਂ ਤਾਂ ਦਿਨ 'ਚ ਗੱਲ ਹੀ 15-20 ਮਿੰਟ ਕਰਦਾ ਜਾਂ ਹੱਦ ਘੰਟਾ ਕਰਦਾ, ਇਹ ਤੋਂ ਬਾਅਦ ਤਾਂ ਮੈਂ ਗੱਲ ਹੀ ਨਹੀਂ ਕਰਦਾ ਉਹਦੇ ਨਾਲ। ਤੇ ਉਹ ਕਹਿੰਦਾ ਫਿਰ ਸਾਰਾ ਸਾਰਾ ਦਿਨ ਗੱਲ ਕਿਹਦੇ ਨਾਲ ਕਰਦੀ ਰਹਿੰਦੀ ਆ? ਕਹਿੰਦਾ ਮੇਰੇ ਦਿਮਾਗ 'ਚ ਫਿਰ ਗੱਲ ਉਹ ਆ ਜਾਂਦੀ ਹੈ ਵੀ ਭਰਾਵਾ, ਇਹਨੇ ਕਿਸੇ ਹੋਰ ਨਾਲ ਪੇਚਾ ਪਾ ਲਿਆ। ਕਹਿੰਦਾ ਫਿਰ ਮੈਂ ਉਹਦੇ ਭਰਾ ਨੂੰ ਕਹਿੰਦਾ ਵੀ ਦੇਖ, ਜਦੋਂ ਇਹ ਫੋਨ ਤੇ ਗੱਲਬਾਤ ਕਰਦੀ ਹੋਊਗੀ, ਤੂੰ ਇਹਨੂੰ ਕਹਿਣਾ ਵੀ ਜੇ ਬਾਈ ਦਾ ਫੋਨ ਤਾਂ ਮੇਰੇ ਨਾਲ ਗੱਲ ਕਰਾ, ਮੈਨੂੰ ਕੰਮ ਆ ਕੋਈ ਬਾਈ ਨਾਲ। ਕਹਿੰਦਾ ਉਹੀ ਮੇਰਾ ਭਰਾ ਉੱਦਾਂ ਹੀ ਕਰਦਾ ਵੀ ਇਹ ਫੋਨ ਤੇ ਗੱਲ ਕਰ ਰਹੀ ਹੁੰਦੀ ਆਪਦੇ ਆਸ਼ਕ ਨਾਲ, ਤੇ ਮੇਰਾ ਭਰਾ ਆਉਂਦਾ, ਕਹਿੰਦਾ ਭਾਬੀ ਕਿਹਦਾ ਫੋਨ ਆ? ਤੇ ਇਹ ਕਹਿੰਦਾ ਚੱਕ ਕੇ ਕਹਿੰਦੀ ਵੀ ਤੇਰੇ ਬਾਈ ਦਾ ਫੋਨ ਆ। ਕਹਿੰਦਾ ਮੇਰਾ ਭਰਾ ਕਹਿੰਦਾ ਵੀ ਐਂ ਕਰ ਭਾਬੀ, ਮੇਰੇ ਨਾਲ ਗੱਲ ਕਰਾ, ਵੀ ਮੈਨੂੰ ਕੰਮ ਆ ਬਾਈ ਨਾਲ। ਕਹਿੰਦਾ ਇਹ ਪਟਕ ਦੇਣੇ ਉਹਦਾ ਫੋਨ ਕੱਟ ਕੇ ਨਾਲ ਦੀ ਨਾਲ ਮੈਨੂੰ ਫੋਨ ਲਾ ਦਿੰਦੀ ਆ ਵੀ ਆ ਭਾਜੀ ਨੇ ਗੱਲ ਕਰਨੀ ਸੀਗੀ ਤੇ ਗੱਲ ਕਰ ਲਓ। ਕਹਿੰਦਾ ਜਦੋਂ ਮੈਂ ਆਪਦੇ ਭਰਾ ਨਾਲ ਗੱਲ ਕਰਦਾ ਤੇ ਉਹ ਕਹਿੰਦਾ ਵੀ ਇਹਨੇ ਭਾਬੀ ਨੇ ਫੋਨ ਕੱਟ ਕੇ ਤੈਨੂੰ ਫੋਨ ਲਾਇਆ। ਕਹਿੰਦਾ ਮੈਂ ਵੀ ਕਿਹਾ ਵੀ ਹਾਂ, ਮੈਨੂੰ ਹੁਣੇ ਹੁਣੇ ਫੋਨ ਆਇਆ, ਮੈਂ ਚੱਕਿਆ ਤੇ ਇਹਨੇ ਫੋਨ ਤੇਰੇ ਨਾਲ ਮੇਰੀ ਗੱਲ ਕਰਾਤੀ। ਤੇ ਕਹਿੰਦਾ ਮੇਰਾ ਭਰਾ ਦੱਸਦਾ ਵੀ ਤੂੰ 2 ਘੰਟੇ ਹੋ ਗਏ ਕੰਨ ਨਾਲ ਫੋਨ ਲਾਈ ਫਿਰਦੀ ਨੂੰ, ਵੀ ਇਹ ਤਾਂ ਫਿਰ ਕਿਸੇ ਹੋਰ ਨਾਲ ਗੱਲਬਾਤ ਕਰਦੀ ਆ। ਚਲੋ ਜੋ ਗੱਲ ਕਲੀਅਰ ਹੋ ਗਈ। ਕਹਿੰਦਾ ਮੇਰਾ ਭਰਾ ਮੇਰੇ ਨਾਲ ਗੱਲ ਕਰਦਿਆਂ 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 ਫੋਨ ਉੱਪਰ ਲੈ ਕੇ ਚਲਾ ਜਾਂਦਾ, ਉੱਪਰਲੀ ਮੰਜ਼ਿਲ ਤੇ ਚਲਾ ਜਾਂਦਾ ਤੇ ਉੱਥੇ ਜਾ ਕੇ WhatsApp ਖੋਲ੍ਹਦਾ। ਜਦੋਂ ਭਰਾ WhatsApp ਖੋਲ੍ਹਦਾ, ਇੰਸਟਾ ਖੋਲ੍ਹਦਾ, ਸਭ ਕੁਛ ਮੈਸੇਜ ਦੇਖਦਾ ਤੇ ਉੱਥੇ ਤਾਂ ਭਰਾਵਾ ਚਿੱਠੇ ਖੁੱਲ੍ਹ ਜਾਂਦੇ ਆ। ਕਹਿੰਦਾ ਇਹ ਤਾਂ ਦੋ ਤਿੰਨ ਤਿੰਨ ਮੁੰਡਿਆਂ ਨਾਲ ਗੱਲਾਂ ਬਾਤਾਂ ਕਰਦੀ ਹੁੰਦੀ ਆ, ਕਿਸੇ ਨਾਲ ਚੈਟ ਤੇ, ਕਿਸੇ ਨਾਲ ਫੋਨ ਕਾਲ ਤੇ, ਕਿਸੇ ਨਾਲ WhatsApp ਕਾਲ, ਕਿਸੇ ਨੂੰ ਇੰਸਟਾ ਕਾਲ, ਪਤਾ ਨਹੀਂ ਕੀ ਕੀ ਕੁਛ ਕਰੀ ਜਾਂਦੀ। ਜਦੋਂ ਸਾਰਾ ਚਿੱਠਾ ਖੁੱਲ੍ਹ ਗਿਆ ਭਰਾਵਾ, ਉਹ ਸਾਰੇ ਸਕਰੀਨਸ਼ਾਟ ਚੱਕ ਕੇ ਮੈਨੂੰ ਪਾ ਦਿੰਦਾ। ਕਹਿੰਦਾ ਜਦੋਂ ਭਰਾਵਾ ਮੈਂ ਉਹ ਸਾਰਾ ਕੁਝ ਦੇਖਦਾ, ਮੈਂ ਮਾਰਦਾ ਮੱਥੇ ਤੇ ਹੱਥ, ਹਾਏ ਓ ਰੱਬਾ, ਵੀ ਇੱਕ ਮੁਸੀਬਤ ਚੋਂ ਨਿਕਲਿਆ ਸੀਗਾ, ਦੂਜੀ ਮੁਸੀਬਤ 'ਚ ਫਸ ਗਿਆ, ਵੀ ਪਹਿਲਾਂ ਤਲਾਕ ਹੋਇਆ ਸੀਗਾ ਤੇ ਜੇ ਦੂਜੀ ਆ ਤੇ ਉਹ ਦੂਜੀ ਉਸ ਤੋਂ ਵੱਧ ਨਿਕਲੀ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਆਪਦੀ ਸੱਸ ਨੂੰ ਫੋਨ ਕਰਦਾ ਵੀ ਮੰਮੀ, ਵੀ ਆਹ ਦੇਖੋ ਤੁਹਾਡੀ ਕੁੜੀ ਕੀ ਕੁਛ ਕਰੀ ਜਾਂਦੀ ਆ, ਵੀ ਦੋ ਤਿੰਨ ਤਿੰਨ ਮੁੰਡਿਆਂ ਨਾਲ ਗੱਲਾਂ ਬਾਤਾਂ ਕਰੀ ਜਾਂਦੀ ਆ। ਜੇ ਇਹਨੂੰ ਰੀਲਾਂ ਪਾਉਣ ਤੁਹਾਨੂੰ ਕਿਹਾ ਸੀ, ਤੁਸੀਂ ਰੀਲਾਂ ਪਾਉਣ ਤੋਂ ਨਹੀਂ ਰੋਕਿਆ, ਆਹ ਦੇਖ ਲਓ ਹੁਣ ਇੰਸਟਾਗ੍ਰਾਮ ਤੇ ਕੀ ਕੁਛ ਕਰੀ ਜਾਂਦੀ ਆ। ਕਹਿੰਦਾ ਮੇਰੀ ਸੱਸ ਉੱਥੋਂ ਆਉਂਦੀ ਆ, ਆ ਕੇ ਆਪਦੀ ਧੀ ਨੂੰ ਨਹੀਂ ਕੁਛ ਸਮਝਾਉਂਦੀ, ਕਹਿੰਦੀ ਕੱਪੜੇ ਪਾ ਤੇ ਚੱਲ। ਕਹਿੰਦਾ ਮੇਰਾ ਮਾਂ ਪਿਓ ਵੀ ਕਹਿੰਦਾ ਵੀ ਤੁਸੀਂ ਕੋਈ ਬਹਿ ਕੇ ਗੱਲਬਾਤ ਤਾਂ ਕਰੋ, ਵੀ ਇਹਨੂੰ ਸਮਝਾਓ, ਤੁਸੀਂ ਕੀ ਕਰਨ ਲੱਗ ਗਏ ਜੇ? ਕਹਿੰਦੀ ਬਸ ਜੇ ਮੇਰੀ ਧੀ ਮਾੜੀ ਹੈ ਨਾ ਤਾਂ ਕੋਈ ਚੱਕਰ ਨਹੀਂ, ਮੈਂ ਆਪਦੀ ਵਾਪਸ ਲੈ ਜਾਂਦੀ ਹਾਂ। ਕਹਿੰਦਾ ਉਹਨੇ ਤਾਂ ਉਹ ਗੱਲ ਕੀਤੀ ਵੀ ਜਿਵੇਂ ਬੰਦੇ ਦੀ ਮੱਝ ਗਾਂ ਮਾੜੀ ਨਿਕਲ ਆਉਂਦੀ, ਬੰਦਾ ਕਹਿੰਦਾ ਨਹੀਂ ਨਹੀਂ ਪਸੰਦ ਤਾਂ ਮੈਂ ਵਾਪਸ ਲੈ ਜਾਣਾ। ਕਹਿੰਦਾ ਯਾਰ ਮੈਂ ਸੋਚਿਆ ਵੀ ਮੰਮੀ ਜੀ ਮਾੜਾ ਮੋਟਾ ਮੈਂ ਉੱਧਰੋਂ ਫੋਨ ਕਰਾਂ, ਮੇਰੇ ਘਰ ਦੇ ਇੱਧਰੋਂ ਮਿੰਨਤਾਂ ਕਰਨ, ਮੈਂ ਉੱਧਰੋਂ ਫੋਨ ਕਰਾਂ, ਵੀ ਤੁਸੀਂ ਇਹਨੂੰ ਸਮਝਾਓ ਵੀ ਕਿਉਂ ਤੁਸੀਂ ਘਰ ਪੱਟਣ ਡਏ ਜੇ। ਉਹ ਕਹਿੰਦੀ ਨਹੀਂ ਨਹੀਂ, ਮੈਂ ਤਾਂ ਲੈ ਜਾਣੀ ਆ। ਚਲੋ ਜੀ, ਕਹਿੰਦਾ ਇਹ ਵੀ ਪਾਏ ਕੱਪੜੇ ਤੇ ਚੱਕਦੀ ਆ ਟੈਂਚੀ ਦੀ ਮਾਂ ਨਾਲ ਚਲੀ ਜਾਂਦੀ ਆ। ਕਹਿੰਦਾ ਜਾਣ ਤੋਂ ਬਾਅਦ ਭਰਾਵਾ ਇਹ ਉੱਥੇ ਪਰਚਾ ਕਰਾਂਦੇ ਵੀ ਕੁੜੀ ਮੇਰੀ ਨੂੰ ਤੰਗ ਕਰਦੇ ਆ, ਦਾਜ ਮੰਗਦੇ ਆ, ਜੇ ਵੋ। ਕਹਿੰਦਾ ਚਲੋ ਜੀ ਪਰਚਾ ਚੱਲ ਪੈਂਦਾ। ਉਸ ਤੋਂ ਬਾਅਦ ਕਹਿੰਦਾ ਮੈਂ ਉੱਧਰੋਂ ਸਾਰੇ ਪ੍ਰੂਫ ਭਰਾ ਭੇਜਦਾ ਇਹਨੂੰ ਵੀ ਆਹ ਦੇਖੋ ਜੀ ਸਕਰੀਨਸ਼ਾਟ, ਵੀ ਕੁੜੀ ਗਲਤ ਸੀ, ਵੀ ਸਾਡਾ ਕੋਈ ਕਸੂਰ ਨਹੀਂ ਗਾ, ਹਨਾ। ਇਹ ਵੂਮਨ ਸੈੱਲ 'ਚ ਕਹਿੰਦਾ ਮੇਰੇ ਤੇ ਕੇਸ ਵੀ ਲਾ ਦਿੰਦੀ ਆ। ਉਹ ਕੇਸ ਬਾਈ ਦਾ ਹਜੇ ਵੀ ਚੱਲੀ ਜਾਂਦਾ। ਬਾਈ ਕਹਿੰਦਾ ਹੁਣ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਜਿਹੜੇ ਕੰਜਰ ਨੇ ਮੈਨੂੰ ਰਿਸ਼ਤਾ ਕਰਾਇਆ ਸੀ, ਉਹਦੀ ਗੱਲਬਾਤ ਮੇਰੀ ਸੱਸ ਨਾਲ ਰਹੀ ਸੀ। ਜਦੋਂ ਉਹ USA ਆ ਜਾਂਦਾ, ਉਸ ਤੋਂ ਬਾਅਦ ਜਿਹੜਾ ਉਹਦਾ ਮੁੰਡਾ ਹੁੰਦਾ, ਉਹਦੀ ਗੱਲਬਾਤ ਸੱਸ ਨਾਲ ਹੋ ਜਾਂਦੀ ਹੈ। ਕਹਿਣ ਦਾ ਮਤਲਬ ਕਹਿੰਦਾ ਜਿਹੜੀ ਮੇਰੀ ਸੱਸ ਸੀ, ਉਹ ਸਿਰੇ ਦੀ ਲੰਡਰ ਜਨਾਨੀ ਸੀ। ਕਹਿੰਦਾ ਜਦੋਂ ਮੈਨੂੰ ਪਤਾ ਲੱਗਿਆ ਵੀ ਜਿਹਨੇ ਮੈਨੂੰ ਰਿਸ਼ਤਾ ਕਰਾਇਆ, ਇਸ ਬੰਦੇ ਦੀ ਉਸ ਨਾਲ, ਉਹ ਜਨਾਨੀ ਨਾਲ ਗੱਲਬਾਤ ਆ, ਹੋਰ ਵੀ ਇੱਕ ਦੋ ਅਫਸਰਾਂ ਨਾਲ ਉਹਦੀ ਗੱਲਬਾਤ ਹੈਗੀ ਆ, ਕਹਿੰਦਾ ਮੈਨੂੰ ਉਦੋਂ ਪਤਾ ਲੱਗਿਆ ਵੀ ਉਹ ਜਨਾਨੀ ਨੇ ਮੈਨੂੰ ਜੱਫੀ ਕਿਹੜੇ ਹਿਸਾਬ ਨਾਲ ਪਾਈ ਸੀ ਤੇ ਮੇਰੇ ਮੋਢੇ ਤੇ ਦੰਦੀ ਕਿਹੜੇ ਹਿਸਾਬ ਨਾਲ ਵੱਢੀ ਸੀ। ਕਹਿੰਦਾ ਫਿਰ ਮੈਂ ਸੋਚਿਆ ਮਣਾ ਵੀ ਜਿਹਦੀ ਮਾਂ ਹੀ ਲੰਡਰ ਆ, ਉਹਦੀ ਧੀ ਨੇ ਘਰ ਕੀ ਘਰ ਵਸਾਉਣਾ। ਕਹਿੰਦਾ ਉਹ ਗੱਲ ਹੋ ਗਈ ਭਰਾਵਾ, ਕਹਿੰਦਾ ਵੀ ਯਕੀਨ ਕਰਕੇ ਰਿਸ਼ਤਾ ਲੈ ਲਿਆ ਤੇ ਕਹਿੰਦਾ ਦੂਜੀ ਵਾਰ ਫਿਰ ਘਰ ਉੱਜੜ ਗਿਆ। ਤੇ ਕਹਿੰਦਾ ਬਾਈ ਹੁਣ ਮੇਰਾ ਕੇਸ ਚੱਲੀ ਜਾਂਦਾ, ਹੁਣ ਪਤਾ ਨਹੀਂ ਕਦੋਂ ਨਿਬੜਨਾ ਤੇ ਕਦੋਂ ਨਹੀਂ ਨਿਬੜਨਾ। ਕਹਿੰਦਾ ਵੀਡੀਓ ਪਾਉਣ ਦਾ ਮਤਲਬ ਇਹੀ ਸੀਗਾ ਭਰਾਵੋ, ਜੇ ਤੁਸੀਂ ਆਪਦਾ ਧੀ ਪੁੱਤ ਦਾ ਵਿਆਹ ਕਰ ਰਹੇ ਹੋ ਤਾਂ ਖਾਨਦਾਨ ਪਹਿਲਾਂ ਜ਼ਰੂਰ ਦੇਖੋ, ਪਹਿਲਾਂ ਪੁੱਛ ਪੜਤਾਲ ਜ਼ਰੂਰ ਕਰੋ, ਕਿਉਂਕਿ ਪਿੰਡ ਦੇ ਵਿੱਚ ਹਰੇਕ ਬੰਦੇ ਨੂੰ ਹਰੇਕ ਘਰ ਬਾਰੇ ਪਤਾ ਹੀ ਹੁੰਦਾ ਲਗਭਗ ਵੀ ਕਿਹੜਾ ਘਰ ਕਿਵੇਂ ਆ, ਕਿਹੜਾ ਘਰ ਕਿਵੇਂ ਆ। ਕਈ ਬੰਦੇ ਯਕੀਨ 'ਚ ਆ ਕੇ ਰਿਸ਼ਤਾ ਲੈ ਲੈਂਦੇ ਵੀ ਆਪਣਾ ਬੜਾ ਖਾਸ ਮਿੱਤਰ ਰਿਸ਼ਤਾ ਕਰਾ ਰਿਹਾ, ਆਪਣਾ ਬੜਾ ਖਾਸ ਰਿਸ਼ਤੇਦਾਰ ਰਿਸ਼ਤਾ ਕਰਾ ਰਿਹਾ, ਤੇ ਕਈ ਵਾਰੀ ਉਹ ਯਕੀਨ ਮੁੜ ਕੇ ਘਰ ਤਬਾਹ ਕਰ ਦਿੰਦਾ। ਹੁਣ ਦੇਖੋ, ਜਿਹੜੇ ਬੰਦੇ ਨੇ ਰਿਸ਼ਤਾ ਕਰਾਇਆ ਸੀਗਾ, ਉਹ ਬੰਦਾ ਹੀ ਗਲਤ ਸੀਗਾ, ਕਿਉਂਕਿ ਉਹਦੀ ਗੱਲਬਾਤ ਉਹਦੀ ਸੱਸ ਨਾਲ ਸੀਗਾ, ਉਹਨੇ ਚੱਕ ਕੇ ਉਹਦੀ ਧੀ ਦਾ ਰਿਸ਼ਤਾ ਕਰਾ ਦਿੱਤਾ। ਤੇ ਜੇ ਬਾਈ ਉਹ ਇੱਧਰ ਹੁੰਦਾ, ਕੋਈ ਪੁੱਛ ਪੜਤਾਲ ਕਰਦਾ ਤੇ ਗੱਲ ਤਾਂ ਬਾਹਰ ਨਿਕਲ ਹੀ ਆਉਂਦੀ ਹੈ। ਜਿਹੜੀ ਜਨਾਨੀ ਮਾੜੇ ਚੰਗੇ ਕੰਮ ਕਰਦੀ ਹੋਵੇ, ਉਹ ਗੱਲਾਂ ਕਿੱਥੇ ਲੁਕੀਆਂ ਰਹਿੰਦੀਆਂ ਬਈ, ਪਿੰਡ 'ਚ ਤਾਂ ਮਸ਼ਹੂਰ ਹੁੰਦੀ ਹੈ ਨਾ। ਤੇ ਬਾਈ ਕਹਿੰਦਾ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਕੁੜੀ ਵੀ ਨੇੜੇ ਨੇੜੇ ਪਿੰਡਾਂ 'ਚ ਮਸ਼ਹੂਰ ਸੀ ਤੇ ਸੱਸ ਤਾਂ ਮੇਰੀ ਸ਼ੁਕਰ ਪਹਿਲਾਂ ਹੀ ਕਹਿੰਦਾ ਮਸ਼ਹੂਰ ਸੀ, ਉਦੋਂ ਤੋਂ ਕੋਈ ਕਸਰ ਛੱਡੀ ਨਹੀਂ ਸੀ ਉਹਨਾਂ ਦਾ ਕੋਈ ਕਹਿੰਦਾ। ਤੇ ਕਹਿੰਦਾ ਭਰਾਵਾ ਉਹ ਗੱਲ ਹੁਣ ਮਾੜੇ ਖਾਨਦਾਨ ਨਾਲ ਕਹਿੰਦਾ ਵਾਹ ਪੈ ਗਿਆ ਤੇ ਦੂਜੀ ਵਾਰ ਫਿਰ ਘਰ ਉਜੜ ਗਿਆ। ਕਹਿੰਦਾ ਜਿਹੜਾ ਮੇਰਾ ਮਾਂ ਪਿਓ ਉਹ ਹੋਰ ਟੈਨਸ਼ਨ ਲਈ ਜਾਂਦੇ ਵੀ ਦੂਜੀ ਵਾਰੀ ਫਿਰ ਮੁੰਡੇ ਦਾ ਘਰ ਉਜੜ ਗਿਆ। ਤੇ ਵੀਡੀਓ ਪਾਉਣ ਦਾ ਮੇਰਾ ਮਤਲਬ ਬਾਈ ਬਸ ਇੰਨਾ ਕੁ ਹੁੰਦਾ ਕਿ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ ਵੀ ਇੱਕ ਦਾ ਘਰ ਉਜੜਿਆ, ਕਿਸੇ ਹੋਰ ਦਾ ਘਰ ਨਾ ਉਜੜੇ। ਜੇ ਤੁਸੀਂ ਆਪਦੀ ਧੀ ਦਾ ਜਾਂ ਆਪਦੇ ਪੁੱਤ ਦਾ ਰਿਸ਼ਤਾ ਕਰਨ ਜਾ ਰਹੇ ਹੋ ਤਾਂ ਬਈ ਉਸ ਤੋਂ ਪਹਿਲਾਂ ਪੁੱਛ ਪੜਤਾਲ ਜ਼ਰੂਰ ਕਰੋ। ਮੈਂ ਤਾਂ ਇੱਥੋਂ ਤੱਕ ਵੀ ਕਹਿੰਦਾ ਡੋਪ ਟੈਸਟ, ਮੈਡੀਕਲ ਟੈਸਟ ਸਾਰੇ ਹੋਣੇ ਚਾਹੀਦੇ ਆ, ਭਾਵੇਂ ਕੁੜੀ ਹੈ ਤੇ ਭਾਵੇਂ ਮੁੰਡਾ। ਇਹ ਕੋਈ ਗੁੱਡੀ ਗੁੱਡੇ ਦਾ ਖੇਲ ਨਹੀਂਗਾ ਵੀ ਅੱਜ ਵਿਆਹ ਕਰ ਲਿਆ ਤੇ ਪਰਸੋਂ ਨੂੰ ਤਲਾਕ, ਅੱਜ ਵਿਆਹ ਕਰ ਲਿਆ ਪਰਸੋਂ ਨੂੰ ਤਲਾਕ। ਬਹੁਤ ਧੜਾ ਧੜ ਤਲਾਕ ਹੋਈ ਜਾਂਦੇ ਆ, ਹੋਈ ਜਾਂਦੇ। ਬੜੇ ਘਰ ਆਹ ਸੋਸ਼ਲ ਮੀਡੀਆ ਕਰਕੇ ਪੱਟੇ ਗਏ, ਕਿਉਂਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਹਰੇਕ ਦੇ ਹੱਥ 'ਚ ਫੋਨ ਆ, ਕੌਣ ਕਿੱਥੇ ਤਾਰਾਂ ਸੁੱਟ ਦਿੰਦਾ, ਕੌਣ ਕਿੱਥੋਂ ਰੇਂਜ ਖਿੱਚੀ ਜਾਂਦਾ, ਕਿਸੇ ਨੂੰ ਕੁਛ ਨਹੀਂ ਪਤਾ। ਕਹਿੰਦਾ ਕੀ ਬਣੂ ਦੁਨੀਆ ਦਾ, ਬਸ ਉਹ ਹੀ ਜਾਣੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਮੈਸੇਜ ਜਾਵੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।